ਆਈਡੀ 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 ਬਣ ਹਰ ਪੁਲਿਸ ਵੇਖੂ ਆਈਡੀ।
ਉਹ ਨਾ
ਸਭ ਬੰਦੇ ਆਪਾਂ ਦੀਪ ਨੂੰ ਬੁਲਾ, ਦੀਪ ਨੂੰ ਬੁਲਾ,
ਨਾਲ ਲੱਗਣਾ। ਭਾਜੀ, ਬਾਥਰੂਮ ਕਰਨ ਆਇਆ ਸੀ, ਬਾਥਰੂਮ ਕਰਨ ਆਇਆ ਸੀ।
ਅਸੀਂ ਇੱਥੇ ਖੜੇ ਸੀਗੇ ਤਾਂ ਇੱਥੇ ਇੱਕ ਬੰਦਾ ਸੀਗਾ, ਮੋਟਰਸਾਈਕਲ ਤੇ ਆਇਆ ਤੇ ਉਹਨੇ ਪ੍ਰਵਾਸੀ ਮਜ਼ਦੂਰਾਂ ਨੂੰ ਘੇਰ ਲਿਆ ਤੇ ਦਾਤਰ ਸੀ ਉਹਦੇ ਕੋਲ ਤੇ ਉਹ ਤੋਂ ਮੋਬਾਈਲ ਖੋਲ੍ਹਣ ਖੋਹਣ ਦੀ ਕੋਸ਼ਿਸ਼ ਕੀਤੀ ਉਹਨੇ, ਤੇ ਇੰਨੇ ਨੂੰ ਭੀੜ ਉਰੇ ਕਾਫੀ ਮੁੰਡੇ ਬੰਦੇ ਖੜੇ ਸੀਗੇ, ਉਹਨਾਂ ਨੇ ਉਹ ਮੁੰ- ਬੰਦੇ ਨੂੰ ਘੇਰ ਕੇ ਫੜ ਲਿਆ।
ਉਹਦੀ ਉਮਰ ਕਿੰਨੀ ਕੁ ਸੀਗੀ ਤਕਰੀਬਨ?
ਉਮਰ ਉਹਦੀ ਹੋਣੀ ਹੈ ਮੇਰੇ ਖਿਆਲ ਬਾਈ ਤੇਈ ਸਾਲ। ਇਕੱਲੇ ਲੁਧਿਆਣੇ 'ਚ ਹੀ ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ ਸਾਰਾ ਪੇਪਰ ਹੀ ਭਰੇ ਹੁੰਦੇ ਆ। ਪੁਲਿਸ ਵੱਲੋਂ ਫੜੇ ਹੋਏ ਬੰਦੇ ਵੀ ਅ, ਭਰੇ ਹੁੰਦੇ ਆ ਤੇ ਜਿਹੜੇ ਮਤਲਬ ਵਾਰਦਾਤਾਂ ਹੋਈਆਂ ਹੁੰਦੀਆਂ ਉਹ ਵੀ ਭਰ ਫ- ਫ- ਇਹ ਮਤਲਬ ਬਹੁਤ ਪ੍ਰੋਬਲਮ ਵਾਲੀ ਗੱਲ ਹੈ ਵੀ ਇਹ ਬੱਚਿਆਂ ਨੂੰ ਜਿਹੜੇ ਨਸ਼ੇ 'ਚ ਲੱਗ ਗਏ ਆ, ਉਹਨਾਂ ਆਪਣੀ ਅ, ਨਸ਼ੇ ਦੀ ਪੂਰਤੀ ਕਰਨ ਲਈ ਇਹ ਕੰਮ ਕਰਦੇ ਪਏ ਆ। ਤੇ ਸਰਕਾਰਾਂ ਨੂੰ, ਪਬਲਿਕ ਨੂੰ, ਸਾਰਿਆਂ ਨੂੰ ਚਾਹੀਦਾ, ਇਕੱਲੀ ਪੁਲਿਸ ਨਹੀਂ ਕੁਝ ਕਰ ਸਕਦੀ ਜਾਂ ਸਰਕਾਰ ਕੁਝ ਨਹੀਂ ਕਰ ਸਕਦੀ, ਪਬਲਿਕ ਨੂੰ ਵੀ ਚਾਹੀਦਾ ਵੀ ਆਪਣੇ ਬੱਚਿਆਂ ਨੂੰ ਸਾਂਭੋ।
सर जी, ये रास्ता अक्सर हम लोग आते जाते रहते हैं, तो यहाँ लूट खसोट ज़्यादा होती रहती है। ये आम आदमी पार्टी सरकार जो है, ये कानून व्यवस्था में बिल्कुल एकदम विफल रही है।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਵਾਲੀ Ludhiana ਦੇ ਬਿਲਕੁਲ ਸੰਜੇ ਗਾਂਧੀ ਕਲੋਨੀ ਦੇ ਵਿੱਚ ਮੌਜੂਦ ਹਾਂ, ਜਿੱਥੇ ਦੱਸ ਦਈਏ ਕਿ ਸੰਜੇ ਗਾਂਧੀ ਕਲੋਨੀ ਜਿਹੜਾ ਤਾਜਪੁਰ ਰੋਡ ਤੋਂ, ਦੱਸ ਦਈਏ ਕਿ ਤਾਜਪੁਰ ਰੋਡ ਤੋਂ ਜਿਹੜਾ ਵਰਧਮਾਨ ਚੌਕ ਨੂੰ ਜੋੜਨ ਵਾਲਾ ਰਸਤਾ ਤੁਹਾਨੂੰ ਦਿਖਾ ਦਿੰਦੇ ਹਾਂ। ਸਭ ਤੋਂ ਪਹਿਲਾਂ ਤਸਵੀਰਾਂ ਇਸ ਰਸਤੇ ਦੇ ਵਿੱਚ ਇਹ ਜਿਹੜੀ ਸੜਕ ਹੈ, ਦੇਖ ਸਕਦੇ ਹੋ, ਇਸ ਸੜਕ ਦੇ ਉੱਤੇ ਆਏ ਦਿਨ ਲਗਾਤਾਰ ਵਾਰਦਾਤਾਂ ਜਿਹੜੀਆਂ ਹੁੰਦੀਆਂ ਨੇ, ਕਿਉਂਕਿ ਇਸ ਸੜਕ ਦੇ ਉੱਤੇ ਕਿਤੇ ਨਾ ਕਿਤੇ ਜਿਹੜੀ ਨਾਰ ਦੇ- ਦੇਖ ਸਕਦੇ ਹੋ ਕਿ ਕਾਫੀ ਦਰਖਤ ਬਣੇ ਹੋਏ ਨੇ। ਹਾਲਾਂਕਿ ਕਾਫੀ ਇਸ ਰੋਡ ਦੇ ਉੱਤੇ ਜਿਹੜਾ ਹਨੇਰਾ ਹੁੰਦਾ, ਜਿਸ ਦੌਰਾਨ ਜਿਹੜਾ ਆਏ ਦਿਨ ਲਗਾਤਾਰ ਲੋਕਾਂ ਨੂੰ ਇੱਥੇ ਲੁੱਟਾ ਖੋਇਆ ਜਾਂਦਾ। ਸੋ ਕਿਤੇ ਨਾ ਕਿਤੇ ਲੁੱਟੋ ਖੋਹਾਂ ਦਾ ਜਿਹੜਾ ਅ, ਦੱਸ ਦਈਏ ਕਿ ਵਾਰਦਾਤ ਕਰਨ ਵਾਲੇ ਜਿਹੜੇ ਸਨੈਚਰ ਨੇ, ਲਗਾਤਾਰ ਉਹ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ। ਸੋ ਕੱਲ ਰਾਤ ਦਾ ਮਾਮਲਾ ਹੈਗਾ। ਸੋ ਇਸ ਜਗ੍ਹਾ ਦੇ ਉੱਤੇ ਇਹ ਬਿਲਕੁਲ ਇੱਕ ਰਾਤ ਨੂੰ ਜਿਹੜਾ ਚੋਰ ਫੜਿਆ ਜਾਂਦਾ ਪਬਲਿਕ ਵੱਲੋਂ। ਸੋ ਸਾਡੇ ਨਾਲ ਮੌਜੂਦ ਨੇ ਇਸ ਟਾਈਮ ਜੀ, ਅ, ਉਹਨਾਂ ਨੂੰ ਵੀ ਗੱਲਬਾਤ ਕਰ ਲੈਂਦੇ ਹਾਂ। ਕੰਪੋਜ ਜੀ ਸਾਡੇ ਨਾਲ ਮੌਜੂਦ ਨੇ। ਸੋ ਜਾਣਦੇ ਕੀ ਹੋਇਆ ਸੀਗਾ ਰਾਤ ਦਾ ਸਾਰਾ ਵਾਕਿਆ। ਬਾਈ ਜੀ, ਨਾਮ ਕੀ ਹੈ ਪੂਰਾ?
ਮੇਰਾ ਨਾਮ ਮਹੇਸ਼ਿੰਦਰ ਸਿੰਘ ਪੱਪੀ ਕੰਬੋਜ ਹੈ।
ਜੀ।
ਸੰਜੇ ਗਾਂਧੀ ਕਲੋਨੀ 'ਚ ਮੇਰੀ ਰਿਹਾਇਸ਼ ਹੈ। ਅਸੀਂ ਇੱਥੇ ਖੜੇ ਸੀਗੇ ਤਾਂ ਇੱਥੇ ਇੱਕ ਬੰਦਾ ਸੀਗਾ, ਮੋਟਰਸਾਈਕਲ ਤੇ ਆਇਆ ਤੇ ਉਹਨੇ ਪ੍ਰਵਾਸੀ ਮਜ਼ਦੂਰਾਂ ਨੂੰ ਘੇਰ ਲਿਆ ਤੇ ਦਾਤਰ ਸੀ ਉਹਦੇ ਕੋਲ ਤੇ ਉਹ ਤੋਂ ਮੋਬਾਈਲ ਖੋਲ੍ਹਣ ਖੋਹਣ ਦੀ ਕੋਸ਼ਿਸ਼ ਕੀਤੀ ਉਹਨੇ, ਤੇ ਇੰਨੇ ਨੂੰ ਭੀੜ ਉਰੇ ਕਾਫੀ ਮੁੰਡੇ ਬੰਦੇ ਖੜੇ ਸੀਗੇ, ਉਹਨਾਂ ਨੇ ਉਹ ਮੁੰ- ਬੰਦੇ ਨੂੰ ਘੇਰ ਕੇ ਫੜ ਲਿਆ।
ਉਹਦੀ ਉਮਰ ਕਿੰਨੀ ਕੁ ਸੀਗੀ ਤਕਰੀਬਨ?
ਉਮਰ ਉਹਦੀ ਹੋਣੀ ਹੈ ਮੇਰੇ ਖਿਆਲ ਬਾਈ ਤੇਈ ਸਾਲ।
ਤੇ ਉਹ ਇਕੱਲਾ ਹੀ ਸੀਗਾ ਮੋਟਰਸਾਈਕਲ ਤੇ ਜਾਂ ਦੋ ਜਣੇ ਸੀ?
ਨਹੀਂ, ਇਕੱਲਾ ਹੀ ਸੀਗਾ।
ਤੇ ਜਿੱਦਾਂ ਤੁਸੀਂ ਕਹਿ ਰਹੇ ਹੋ ਦਾਤਰ ਉਹਦੇ ਹੱਥ ਦੇ ਵਿੱਚ ਸੀਗਾ, ਉਹ ਚੀਜ਼ ਮੌਕੇ ਤੇ ਪੁਲਿਸ ਬੁਲਾਈ ਸੀ?
ਨਹੀਂ, ਪੁਲਿਸ ਬੁਲਾਉਣ ਤੋਂ ਪੁਲਿਸ ਆਉਣ ਤੋਂ ਪਹਿਲਾਂ ਹੀ ਲੋਕਾਂ ਨੇ ਮਤਲਬ ਉਹਨੂੰ ਫੜ ਕੇ ਤੇ ਆਟੋ 'ਚ ਬਿਠਾ ਕੇ ਉਹਨੂੰ ਥਾਣੇ ਛੱਡਿਆ ਸੀ।
ਅੱਛਾ, ਤੇ ਉਹਦੇ ਕੋਲੋਂ ਜਿਹੜਾ ਸਮਾਨ ਬਰਾਮਦ ਹੋਇਆ ਸੀਗਾ, ਜਿਹੜਾ ਤੁਸੀਂ ਕਹਿ ਰਹੇ ਹੋ ਵੀ ਦਾਤਰ ਵਗੈਰਾ ਸੀਗਾ, ਉਹ ਚੀਜ਼ ਵੀ ਪੁਲਿਸ ਨੂੰ ਦਿੱਤੀ ਗਈ?
ਹਾਂ, ਇਹ ਜਿਹੜੇ ਬੰਦੇ ਲੈ ਕੇ ਗਏ ਸੀ ਉਹਨਾਂ ਨੂੰ ਪਤਾ ਹੋਊਗਾ ਵੀ ਦਿੱਤੀ ਹੈ ਜਾਂ ਨਹੀਂ ਦਿੱਤੀ ਹੈ।
ਅੱਛਾ,
ਦਿੱਤੀ ਹੋਏਗੀ, ਜਦੋਂ ਨਾਲ ਫੜਿਆ ਗਿਆ, ਦਾਤਰ ਵੀ ਨਾਲ ਫੜਿਆ ਗਿਆ ਤੇ ਉਹ ਵੀ ਫੜਿਆ ਗਿਆ ਤਾਂ ਦਿੱਤੀ ਹੋਏਗੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਰਾਤ ਨੂੰ ਇੱਥੇ ਜਿਹੜਾ ਰੋਲਾ?
ਮੈਂ ਉਰੇ ਕਰਿਆਨੇ ਦੀ ਦੁਕਾਨ ਤੇ ਸਮਾਨ ਖਰੀਦ ਰਿਹਾ ਸੀ, ਆ ਨਾਲ ਹੀ ਜੁੜਦੀ ਕਰਿਆਨੇ ਦੀ ਦੁਕਾਨ ਹੈ।
ਜੀ।
ਤੇ ਜਦੋਂ ਭੀੜ ਦਾ ਰੌਲਾ ਰੱਪਾ ਦੇਖਿਆ ਤਾਂ ਅਸੀਂ ਦੇਖਿਆ ਵੀ ਵੀ ਇੱਦਾਂ ਬੰਦਾ ਫੜਿਆ ਹੋਇਆ। ਪੁੱਛਿਆ ਵੀ ਕੀ ਹੋਇਆ, ਤੇ ਉਹ ਕਹਿੰਦੇ ਵੀ ਇਹ ਨਾ ਲੇਬਰ ਬੰਦਿਆਂ ਨੂੰ ਘੇਰ ਕੇ ਮੋਬਾਈਲ ਖੋਹਣ ਲੱਗਿਆ ਸੀਗਾ ਤੇ ਉਹਨਾਂ ਨੇ ਫੜ ਕੇ ਉਹਨਾਂ ਨੂੰ ਹੈਂਡ ਓਵਰ ਪੁਲਿਸ ਦੇ ਕਰਿਆ ਸੀ ਰਾਤ।
ਅੱਛਾ, ਮਤਲਬ ਇਹ ਪਬਲਿਕ ਵੱਲੋਂ ਜਿਹੜਾ ਉਹਨਾਂ ਨੂੰ ਫੜਿਆ ਗਿਆ ਸੀਗਾ ਜਿਹੜੇ ਵਾਰਦਾਤ ਨੂੰ ਅੰਜਾਮ ਦੇਣ ਲੱਗੇ?
ਪਬਲਿਕ ਵੱਲੋਂ ਫੜਿਆ ਗਿਆ ਸੀ ਉਹ।
ਪਬਲਿਕ ਵੱਲੋਂ ਫੜਿਆ ਗਿਆ।
ਹਾਂ,
ਤੇ ਰਾਤ ਤਕਰੀਬਨ ਕਿੰਨੇ ਵਜੇ ਦਾ ਮਾਮਲਾ?
ਨੌ ਕੁ ਵਜੇ ਦਾ ਟਾਈਮ ਸੀ।
ਨੌ ਵਜੇ ਦਾ।
ਹਾਂ,
ਕੀ ਲੱਗਦਾ ਨਹੀਂ ਅਗਰ ਆਏ ਦਿਨ ਲਗਾਤਾਰ ਨੌ ਵਜੇ, ਅੱਠ ਵਜੇ ਤੇ ਬੇਖੌਫ ਹੋ ਚੁੱਕੇ ਨੇ ਸਨੈਚਰ ਜਿਹੜੇ ਨੇ, ਲਗਾਤਾਰ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਦਹਿਸ਼ਤ ਹੈ ਨਹੀਂ ਇਹਨਾਂ ਦੇ ਵਿੱਚ, ਕੋਈ ਖੌਫ ਹੈ ਨਹੀਂ?
ਮੇਰੇ ਕੋਲ ਦੋ ਅਖਬਾਰ ਆਉਂਦੇ ਆ, ਸਾਰੇ ਪੜ੍ਹਦਾ ਮੈਂ।
ਜੀ ਜੀ।
ਇਕੱਲੇ ਲੁਧਿਆਣੇ 'ਚ ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ ਸਾਰਾ ਪੇਪਰ ਹੀ ਭਰੇ ਹੁੰਦੇ ਆ। ਪੁਲਿਸ ਵੱਲੋਂ ਫੜੇ ਹੋਏ ਬੰਦੇ ਵੀ ਭਰੇ ਹੁੰਦੇ ਆ ਤੇ ਜਿਹੜੇ ਮਤਲਬ ਵਾਰਦਾਤਾਂ ਹੋਈਆਂ ਹੁੰਦੀਆਂ ਉਹ ਵੀ ਭਰ। ਇਹ ਮਤਲਬ ਬਹੁਤ ਪ੍ਰੋਬਲਮ ਵਾਲੀ ਗੱਲ ਹੈ ਵੀ ਇਹ ਬੱਚਿਆਂ ਨੂੰ ਜਿਹੜੇ ਨਸ਼ੇ 'ਚ ਲੱਗ ਗਏ ਆ, ਹੁਣ ਆਪਣੀ ਨਸ਼ੇ ਦੀ ਪੂਰਤੀ ਕਰਨ ਲਈ ਇਹ ਕੰਮ ਕਰਦੇ ਪਏ ਆ। ਤੇ ਸਰਕਾਰਾਂ ਨੂੰ, ਪਬਲਿਕ ਨੂੰ, ਸਾਰਿਆਂ ਨੂੰ ਚਾਹੀਦਾ, ਇਕੱਲੀ ਪੁਲਿਸ ਨਹੀਂ ਕੁਛ ਕਰ ਸਕਦੀ ਜਾਂ ਸਰਕਾਰ ਕੁਛ ਨਹੀਂ ਕਰ ਸਕਦੀ, ਪਬਲਿਕ ਨੂੰ ਵੀ ਚਾਹੀਦਾ ਵੀ ਆਪਣੇ ਬੱਚਿਆਂ ਨੂੰ ਸਾਂਭੋ।
ਬਿਲਕੁਲ। ਸੋ ਹੋਰ ਵੀ ਬਾਈ ਸਾਡੇ ਨਾਲ ਮੌਜੂਦ ਨੇ। ਬਿਲਕੁਲ ਦੱਸ ਦਈਏ ਕਿ ਰਾਤ ਨੂੰ ਕਿਹਾ ਜਾਂਦਾ ਹੈ ਕਿ ਪਬਲਿਕ ਵੱਲੋਂ ਜਿਹੜਾ ਇਸ ਜਗ੍ਹਾ ਦੇ ਉੱਤੇ ਸਨੈਚਰ ਜਿਹੜੇ ਫੜੇ ਜਾਂਦੇ ਨੇ ਤਾਂ ਉਹਨਾਂ ਦੇ ਕੋਲ ਜਿਹੜਾ ਹਥਿਆਰ ਵੀ ਹੁੰਦਾ ਹੈ। ਸੋ ਕਿਤੇ ਨਾ ਕਿਤੇ ਹੋਰ ਬਾਈ ਜੀ, ਕੀ ਹੋਇਆ ਸੀਗਾ ਇਸ ਜਗ੍ਹਾ ਦੇ ਉੱਤੇ ਰਾਤ ਨੂੰ ਜਿਹੜਾ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਲੱਗੇ?
सर जी, ये रास्ता अक्सर हम लोग आते जाते रहते हैं तो यहाँ लूट खसोट ज़्यादा होती रहती है। ये आम आदमी पार्टी सरकार जो है ये कानून व्यवस्था में बिल्कुल एकदम विफल रही है। ये कानून व्यवस्था बंद यानी आदमी को नहीं दे सकती है, ये बिल्कुल फ्लॉप हो चुकी है।
इस रोड पे लाइटें नहीं है, स्ट्रीट लाइटें?
नहीं, लाइट हाँ लाइटें भी नहीं है सर, लाइटें भी नहीं है। और सर यहाँ कानून व्यवस्था बिल्कुल ठीक नहीं है। हाँ जी।
ਕੀ ਲੱਗਦਾ ਰਾਤ ਨੂੰ ਇਸ ਜਗ੍ਹਾ ਦੇ ਉੱਤੇ, ਇਸ ਸੜਕ ਦੇ ਵਿੱਚ ਆਉਣਾ ਕਾਫੀ ਔਖਾ ਨਹੀਂ ਲੱਗਦਾ?
सर आठ नौ बजे के बाद बहुत डर लगता है इधर, जो इधर मोटरसाइकिल से बाइक से आते हैं, अकेले जाओ तो रोक लेते हैं, फिर आपके पास मोबाइल हो पैसे हो छीन लेते हैं, मारते भी हैं और सब तो हाथ उनके हाथ में तलवार वलवार होती है, उससे मार देते हैं। हाँ ये छीन लेते हैं।
ਤੇ ਪਹਿਲੇ ਵੀ ਵਾਰਦਾतें हुई हैं यहाँ इस ਰੋਡ 'ਤੇ?
कई बार हो चुकी है सर, कई बार हो चुकी है। हाँ जी।
ਤੇ ਕਿੱਦਾਂ ਪੁਲਿਸ ਦਾ ਕੋਈ ਗੇੜਾ ਹੁੰਦਾ ਨਹੀਂ ਇਸ ਰੋਡ ਤੇ ਪੀਸੀਆਰ ਦਾ?
पुलिस को बताने के बाद पुलिस आती जाती है, फिर अच्छा चली जाती है, बंदे भग जाते हैं जो आते हैं, जो वो जो लूट खसोट वाले बंदे होते हैं वो भग जाते हैं, बाद में पुलिस क्या करे।
बस।
ਤੇ ਮਤਲਬ ਕੀ ਕਹਿਣਾ ਚਾਹੋਗੇ, ਕੀ ਮੰਗ ਕੀ ਹੈਗੀ ਹੈ ਪ੍ਰਸ਼ਾਸਨ ਅੱਗੇ, ਸਰਕਾਰਾਂ ਅੱਗੇ ਕੀ ਮੰਗ ਹੈਗੀ?
प्रशासन से हम लोगों की यही मांग है, कम से कम यहाँ पे पुलिस दस लगाए, पुलिस देखे, अपना कानून व्यवस्था सही रखे, बस यही सब मांग है और क्या।
ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਸੰਜੇ ਗਾਂਧੀ ਕਲੋਨੀ ਦੇ ਵਿੱਚ ਜਿਹੜਾ ਰਸਤਾ ਹੈ, ਦੇਖ ਸਕਦੇ ਹੋ ਕਿ ਲੋਕਾਂ ਦੇ ਵੱਲੋਂ ਵੀ ਇਹ ਗੱਲ ਜਿਹੜੀ ਹੈ ਸਾਹਮਣੇ ਰੱਖੀ ਜਾ ਰਹੀ ਹੈ ਕਿ ਇਸ ਰੋਡ ਦੇ ਉੱਤੇ ਆਏ ਦਿਨ ਲਗਾਤਾਰ ਵਾਰਦਾਤਾਂ ਹੁੰਦੀਆਂ ਨੇ, ਕਿਉਂਕਿ ਇਸ ਰੋਡ ਦੇ ਉੱਤੇ ਲਾਈਟਾਂ ਵੀ ਨਹੀਂ ਲੱਗੀਆਂ, ਜਿਸ ਦੌਰਾਨ ਜਿਹੜਾ ਰਾਤ ਨੂੰ ਚੋਰਾਂ ਨੂੰ ਜਿਹੜਾ ਆਸਾਨ ਹੋ ਜਾਂਦਾ, ਤਾਂ ਉਹ ਕਿਸ ਤਰੀਕੇ ਲੋਕਾਂ ਨੂੰ ਲੁੱਟਣ ਦੇ ਵਿੱਚ ਜਿਹੜਾ ਉਹ ਉਹਨਾਂ ਨੂੰ ਜਿਹੜੀ ਹੈ ਉਹਨਾਂ ਦੀ ਜਿਹੜੀ ਪੂਰਤੀ ਕੰਪਲੀਟ ਹੋ ਜਾਂਦੀ ਹੈ। ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਗੱਲਬਾਤ ਕਰਾਂਗੇ ਕਿ ਇਸ ਮਾਮਲੇ ਦੌਰਾਨ ਉਹਨਾਂ ਨੂੰ ਪਬਲਿਕ ਵੱਲੋਂ ਹੈਂਡਓਵਰ ਰਾਤ ਨੂੰ ਕੋਈ ਕੀਤਾ ਗਿਆ ਜਾਂ ਨਹੀਂ ਕੀਤਾ ਗਿਆ, ਕੀ ਹੋਇਆ ਸੀਗਾ ਸਾਰਾ ਵਾਕਿਆ, ਕੀ ਸੀਗੀ ਸੱਚਾਈ, ਵਾਕਈ ਇਸ ਰਾਤ ਦੇ ਵਿੱਚ ਜਿਹੜਾ ਇਸ ਜਗ੍ਹਾ ਦੇ ਉੱਤੇ ਚੋਰੀ ਹੋਈ ਸੀਗੀ, ਕਿਉਂਕਿ ਕਿਹਾ ਜਾਂਦਾ ਇੱਥੇ ਲੋਕਾਂ ਦੇ ਵੱਲੋਂ ਕਿ ਪਬਲਿਕ ਵੱਲੋਂ ਉਹਨਾਂ ਨੂੰ ਜਿਹੜਾ ਫੜਿਆ ਗਿਆ। ਸੋ ਪ੍ਰਸ਼ਾਸਨ ਦੀ ਗੱਲਬਾਤ ਕਰਦੇ ਹਾਂ, ਡਿਵੀਜ਼ਨ ਨੰਬਰ ਸੱਤ ਦੇ ਵਿੱਚ ਕੀ ਕਾਰਵਾਈ ਜਿਹੜੀ ਹੁਣ ਤੱਕ ਕੀਤੀ ਗਈ ਹੈ?
ਉਸ ਚੀਜ਼ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਉਹ ਬੰਦਾ ਉਦੋਂ ਥੋੜ੍ਹਾ ਜਿਹਾ ਨਸ਼ੇ 'ਚ ਸੀਗਾ ਅਤੇ ਹੁਣ ਉਹਨੂੰ ਉਹ ਨਸ਼ਾ ਉਹਦਾ ਥੋੜ੍ਹਾ ਉਤਰਿਆ। ਹੁਣ ਉਹਨੂੰ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਵੀ ਕਿਸ ਮਕਸਦ ਲਈ ਉੱਥੇ ਆਇਆ ਸੀਗਾ। ਉਹਦਾ ਨਾਂ ਅਰਸ਼ ਸਿੰਘ ਹੈ, ਵਾਸੀ ਵਿਸ਼ਵਕਰਮਾ ਕਲੋਨੀ, ਤਾਜਪੁਰ ਰੋਡ, Ludhiana ਦਾ ਰਹਿਣ ਵਾਲਾ।
ਜੀ, ਤੇ ਸਰ ਕੋਈ ਪਤਾ ਲੱਗਿਆ ਉਹਦੇ ਤੇ ਪਹਿਲੇ ਵੀ ਕੋਈ ਇੱਦਾਂ ਦਾ ਕੇਸ ਵਗੈਰਾ ਹੈ?
ਅਤੇ ਨਹੀਂ, ਅਜੇ ਇਹੋ ਜਿਹਾ ਅਜੇ ਕੋਈ ਇਹਦੇ 'ਤੇ ਗੱਲ ਸਾਹਮਣੇ ਨਹੀਂ ਆਈ। ਬਾਕੀ ਉਹਦੀ ਸਾਰੀ ਤਹਿਕੀਕਾਤ ਕਰਕੇ ਅਤੇ ਜੋ ਬਣਦੀ ਕਾਰਵਾਈ ਕਰਦੇ।
ਤੇ ਕਿਸ ਮਨਸਾ ਤੋਂ ਆਏ ਸੀਗੇ ਉੱਥੇ, ਉਹ ਕੀ ਕਰ ਰਹੇ ਸੀਗੇ ਫਿਰ?
ਉਹ ਤਾਂ ਜਦੋਂ ਪਬਲਿਕ ਨੇ ਫੜਿਆ ਵੀ ਉਹ ਕਹਿੰਦੇ ਵੀ ਸ਼ਾਇਦ ਚੋਰੀ ਵਗੈਰਾ ਕਰਨ ਆਏ ਸੀਗੇ, ਪਰ ਉਹਦੀ ਹੁਣ ਸਾਰੀ ਆਪਾਂ ਪੁੱਛ ਪੜਤਾਲ ਕਰ ਰਹੇ ਹਾਂ।
ਜੀ।
ਉਹ ਫਿਰ ਜਦੋਂ ਜੋ ਗੱਲ ਸਾਹਮਣੇ ਆਏਗੀ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰ।
ਪਬਲਿਕ ਵੱਲੋਂ ਇੱਕ ਗੱਲ ਕਹੀ ਗਈ ਕਿ ਕੋਈ ਦਾਤ ਵਗੈਰਾ ਵੀ ਉਹਦੇ ਕੋਲ ਸੀਗਾ, ਕੋਈ ਸਮਾਨ ਸੀਗਾ ਜਿਹੜਾ ਪ੍ਰੋਵਾਈਡ ਕੀਤਾ ਗਿਆ ਜਾਂ ਕੁਛ ਹੈਗਾ, ਕੋਈ ਇੱਦਾਂ ਦਾ ਮਿਲਿਆ ਸਰ ਕੁਛ?
ਦਾਤ ਮਿਲਿਆ ਉਹਦੇ ਕੋਲੋਂ, ਉਹੀ ਤਾਂ ਦੱਸ ਰਿਹਾ ਤੁਹਾਨੂੰ ਸਾਰੀ ਉਹਦੀ ਉਹਦੇ ਸੰਬੰਧ 'ਚ ਸਾਰੀ ਤਹਿਕੀਕਾਤ ਕਰ ਰਹੇ ਹਾਂ।
ਠੀਕ ਹੈ ਜੀ।
ਹਾਂ ਉਹ।
ਰਾਤ ਸੰਜੇ ਗਾਂਧੀ ਕਲੋਨੀ ਦੇ ਵਿੱਚ ਸਨੈਚਿੰਗ ਦੀ ਵਾਰਦਾਤ ਕਰਨ ਵਾਲੇ ਸਨੈਚਰਾਂ ਨੂੰ ਜਿਹੜਾ ਪਬਲਿਕ ਵੱਲੋਂ ਡਿਵੀਜ਼ਨ ਨੰਬਰ ਸੱਤ ਦੇ ਵਿੱਚ ਜਿਹੜਾ ਪੁਲਿਸ ਨੂੰ ਹੈਂਡਓਵਰ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਇਸ ਮਾਮਲੇ ਦੌਰਾਨ ਡਿਵੀਜ਼ਨ ਨੰਬਰ ਸੱਤ ਦੇ ਇੰਸਪੈਕਟਰ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਇਹ ਗੱਲ ਜਿਹੜੀ ਹੈ ਸਾਹਮਣੇ ਰੱਖੀ ਗਈ ਹੈ ਕਿ ਤਫਤੀਸ਼ ਜਿਹੜੀ ਹੈ ਚੱਲ ਰਹੀ ਹੈ। ਸੋ ਉਹਦੇ ਕੋਲੋਂ ਜਿਹੜਾ ਦੇਖ ਸਕਦੇ ਹੋ ਕਿ ਇੱਕ ਉਹਨਾਂ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਕਿ ਉਹਦੇ ਕੋਲੋਂ ਕੋਈ ਦਾਂਤ ਵਗੈਰਾ ਵੀ ਜਿਹੜਾ ਹੈ ਉਹ ਬਰਾਮਦ ਹੋਇਆ। ਹਾਲਾਂਕਿ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਜੋ ਵੀ ਬਣਦੀ ਕਾਰਵਾਈ ਹੋਊਗੀ ਸੋ ਕੀਤੀ ਜਾਊਗੀ, ਸੋ ਅਮਲ ਦੇ ਵਿੱਚ ਲੈ ਕੇ ਵੀ ਆਇਆ ਜਾਊਗਾ। ਦੇਖ ਰਹੇ ਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਸੰਜੇ ਸੇਤੀਆ ਦੇ ਨਾਲ। ਧੰਨਵਾਦ।